ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ, ਜਿਸ ਦੇ ਐਸੋਸੀਏਟ, ਜਿਸ ਦੇ ਨੁਮਾਇੰਦੇ ਤੁਸੀਂ ਥਾਣਾ ਬੀ ਡਿਵੀਜ਼ਨ ਦੇ ਅੱਗੇ ਦੇਖ ਰਹੇ ਹੋ, ਮਿਤੀ ਚੌਦਾਂ ਦਸ ਪੱਚੀ ਨੂੰ ਇੱਕ ਇਨਸੀਡੈਂਟ ਹੋਇਆ ਸੀ ਘਿਓ ਮੰਡੀ ਚੌਂਕ ਦੇ ਵਿੱਚ, ਜਿਸ ਦੇ ਵਿੱਚ ਸਾਡੇ ਜਿਹੜੇ ਐਸੋਸੀਏਸ਼ਨ ਦੇ ਸਾਡੇ ਮਾਨਯੋਗ ਜਨਰਲ ਸੈਕਟਰੀ ਨੇ ਸਰਦਾਰ ਅਮਰੀਕ ਸਿੰਘ, ਉਹਨਾਂ ਦੇ ਨਾਲ ਉੱਥੇ ਵਧੀਕੀ ਕੀਤੀ ਗਈ, ਧੱਕੇ ਮਾਰੇ ਗਏ, ਉਹਨਾਂ ਦਾ ਮੋਬਾਈਲ ਖੋਹ ਲਿਆ ਗਿਆ ਔਰ ਉਹਨਾਂ ਦੀ ਐਕਟਿਵਾ ਦੀ ਚਾਬੀ ਵੀ ਕੱਢ ਲਈ ਗਈ। ਔਰ ਅਸੀਂ ਉਹ ਲਫ਼ਜ਼ ਨਹੀਂ ਵਰਤਣਾ ਚਾਹੁੰਦੇ, ਸਾਡਾ ਜਿਹੜਾ ਬਹੁਤ ਹੀ ਆਨਰਡ ਉਹ ਪਰਸਨ ਹੈ ਜਿਨ੍ਹਾਂ ਨੂੰ ਜਿਹੜਾ ਉੱਥੇ ਮਾਰਕੁੱਟ ਵੀ ਕੀਤੀ ਗਈ ਹੈ। ਉਹਦੀ ਅਸੀਂ ਦਰਖਾਸਤ ਇੱਥੇ ਦਿੱਤੀ ਸੀਗੀ ਬਾਲਾਤਰ ਅਫਸਰਾਂ ਨੂੰ ਵੀ, ਸਾਰਿਆਂ ਨੂੰ ਮਿਲ ਕੇ ਅਸੀਂ ਮੁੱਖ ਅਫਸਰ ਸਾਹਿਬ ਨੂੰ ਗੱਲ ਕਹੀ ਸੀ ਕਿ ਜੋ ਬਣਦੀ ਆ ਕਾਨੂੰਨੀ ਕਾਰਵਾਈ ਉਹਦੀ ਕੀਤੀ ਜਾਵੇ। ਉਹਦੇ ਤੋਂ ਬਾਅਦ ਦੁਬਾਰਾ ਜਿਹੜੀਆਂ ਉਹਨਾਂ ਨੂੰ ਉੱਥੇ ਇੰਜਰੀ ਸੀਗੀਆਂ, ਉਹਦੇ ਸਬੰਧ ਦੇ ਵਿੱਚ ਵੀ ਐਮਐਲਆਰ ਜਿਹੜੀ ਉਹ ਵੀ ਅਸੀਂ ਥਾਣਾ ਭੇਜੀ। ਉਹਦੇ ਤੋਂ ਬਾਅਦ ਜਿਹੜੀਆਂ ਸੱਟਾਂ ਕੋਈ ਕੈਪਟ ਅੰਡਰ ਆਬਜ਼ਰਵੇਸ਼ਨ ਡਾਕਟਰ ਨੇ ਰੱਖੀਆਂ ਸੀਗੀਆਂ, ਉਸ ਚੀਜ਼ ਨੂੰ ਵੀ ਛੱਡ ਕੇ ਅਸੀਂ ਬੇਨਤੀ ਕੀਤੀ ਕਿ ਹੁਣ ਤੱਕ ਜੋ ਵੀ ਇਨਸੀਡੈਂਟ ਬਣਦਾ, ਉਹਦੇ ਵਿੱਚ ਜਿਹੜੀਆਂ ਬਣਦੀਆਂ ਧਾਰਾਵਾਂ ਨੇ ਉਹਨਾਂ ਦੇ ਤਹਿਤ ਜਿਹੜਾ ਆ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਕਸੂਰਵਾਰ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਪਰੰਤੂ ਨਿਹਾਇਤ ਅਫਸੋਸ ਦੀ ਗੱਲ ਆ, ਤੁਸੀਂ ਜਿੰਨੇ ਵੀ ਨੁਮਾਇੰਦੇ ਦੇਖ ਰਹੇ ਹੋ ਸਾਰੇ ਖੜੇ ਆ, ਰਿਟਾਇਰਡ ਪੁਲਿਸ ਅਫਸਰ ਐਂਡ ਸਾਰੇ ਐਸਐਚਓ ਜਿਹੜੇ ਚੰਗੀਆਂ ਚੰਗੀਆਂ ਮੱਦਾਂ ਤੇ ਬਤੌਰ ਮੁੱਖ ਅਫਸਰ ਕੰਮ ਕਰ ਚੁੱਕੇ ਆ, ਉਹ ਸਾਰੇ ਖੜੇ ਆ। ਅਸੀਂ ਅਸੀਂ ਇਸ ਚੀਜ਼ ਨੂੰ ਸਾਨੂੰ ਬੜੇ ਅਫਸੋਸ ਨਾਲ ਦੱਸਣਾ ਪੈ ਰਿਹਾ ਕਿ ਅੱਜ ਤੱਕ ਜਿਹੜੀ ਆ ਉਹ ਸਾਡੇ ਨਾ ਤਾਂ ਬਿਆਨਾਂ ਦੇ ਉੱਤੇ, ਨਾ ਹੀ ਜਿਹੜੀ ਸਾਡੀ ਦਰਖਾਸਤ ਆ ਉਹਦੇ ਉੱਤੇ ਕੋਈ ਵੀ ਕਾਰਵਾਈ ਪ੍ਰਸ਼ਾਸਨ ਨੇ ਹੁਣ ਤੱਕ ਕੀਤੀ ਹੈ। ਅਸੀਂ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ ਔਰ ਡੀਸੀਪੀ ਇਨਵੈਸਟੀਗੇਸ਼ਨ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰ ਕਿ ਇਹ ਤੁਹਾਡਾ ਹੀ ਪਰਿਵਾਰ ਆ ਜਿਹੜਾ ਤੁਹਾਡੇ ਵਿੱਚੋਂ ਗਿਆ, ਇਹ ਤੁਹਾਡੀ ਸੱਜੀ ਬਾਂਹ ਆ ਜਿਹੜੀ ਨਿਕਲ ਕੇ ਕੰਮ ਕਰ ਰਹੀ ਆ। ਅਸੀਂ ਤਾਂ ਇੱਥੋਂ ਤੱਕ ਆਪਣੇ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਜਿੱਥੇ ਸਾਡੀ ਲੋੜ ਹੋਵੇ, ਸਾਨੂੰ ਰਿਟਾਇਰ ਹੋਇਆ ਨਾ ਸਮਝੋ, ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਖੜੇ ਹਾਂ। ਅਸੀਂ ਮੌਜੂਦਾ ਪੁਲਿਸ ਨੂੰ ਇਹ ਚੀਜ਼ ਕਹਿੰਦੇ ਹਾਂ, ਪਰ ਯਾਰ ਸਾਡਾ ਵੀ ਤਾਂ ਹੱਕ ਬਣਦਾ ਨਾ ਕਿ ਜੇ ਸਾਡੇ ਅ- ਅੱਜ ਅਸੀਂ ਇੰਨੇ ਹੀ ਥੱਲੇ ਹੋ ਗਏ ਕਿ ਜਿਹੜੇ ਉਹਨਾਂ ਥਾਣਿਆਂ ਦੇ ਵਿੱਚ ਲੱਗੇ ਐਸਐਚਓ ਰਹੇ ਆ, ਉਹਨਾਂ ਥਾਣਿਆਂ ਦੇ ਲਈ ਇਨਸਾਫ ਲੈਣ ਵਾਸਤੇ ਸਾਨੂੰ ਉਹਨਾਂ ਗੇਟਾਂ ਦੇ ਉੱਤੇ ਖੜੇ ਹੋਣਾ ਪਵੇ। What a tragic thing! ਅਸੀਂ ਇਹ ਚੀਜ਼ ਤੁਹਾਡੇ ਜ਼ਰੀਏ ਕਹਿੰਦੇ ਆ ਕਿ ਮਾਨਯੋਗ ਕਮਿਸ਼ਨਰ ਸਾਹਿਬ ਨੂੰ, ਏਡੀਸੀਪੀ ਸਾਹਿਬ ਨੂੰ ਕਿ ਸਰ ਤੁਸੀਂ ਖੁਦ ਇਸ ਚੀਜ਼ ਨੂੰ ਵੈਰੀਫਾਈ ਕਰੋ ਔਰ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਜੀ ਮਿਤੀ ਚੌਦਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਘਿਓ ਮੰਡੀ ਚੌਂਕ ਵਿਖੇ ਜਿਹੜਾ ਪ੍ਰੋਟੈਸਟ ਜਿਹੜਾ ਕਰ ਰਹੇ ਸੀ ਆਪਣੀ ਡਿਮੋਲਿਸ਼ ਹੋਈ ਬਿਲਡਿੰਗ ਦੇ ਖਿਲਾਫ ਅਵਤਾਰ ਸਿੰਘ ਧਿਰ, ਤੇ ਉੱਥੇ ਅਮਰੀਕ ਸਿੰਘ ਜਿਹੜੇ ਰਿਟਾਇਰਡ ਇੰਸਪੈਕਟਰ ਉਹ ਪਹੁੰਚੇ ਸੀ, ਜਿੱਥੇ ਇਹਨਾਂ ਦਾ ਕਾਫੀ ਬੋਲ ਬੁਲਾਰਾ ਹੋ ਰਿਹਾ ਸੀ। ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਕੰਪਲੇਂਟ ਜਿਹੜੀ ਅਮਰੀਕ ਸਿੰਘ ਹੋਣਾ ਵੱਲੋਂ ਮੌਸੂਲ ਹੋਈ ਸੀ, ਤੇ ਉਹਨਾਂ ਦੀ ਕੰਪਲੇਂਟ ਜਿਹੜੀ ਹੈ ਉਸ ਦੀ ਅਸੀਂ ਪੜਤਾਲ ਕਰ ਰਹੇ ਹਾਂ।
ਸਰ, ਸੱਚਾਈ ਕੀ ਸਾਹਮਣੇ ਆਈ ਹੈ ਜੀ ਇਹਦੇ ਵਿੱਚ?
ਦੇਖੋ ਅਜੇ ਜੀ ਅਜੇ ਚੀਜ਼ ਦੀ ਪੜਤਾਲ ਚੱਲ ਰਹੀ ਹੈ। ਪੜਤਾਲ ਦੌਰਾਨ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਜਿਹੜੀ ਕਰ ਦਿੱਤੀ ਜਾਵੇਗੀ।
ਸਰ।
ਅਵਤਾਰ ਸਿੰਘ ਹੋਣਾ ਦੇ ਖਿਲਾਫ ਐਲੀਗੇਸ਼ਨ ਨੇ ਕਿ ਅਮਰੀਕ ਸਿੰਘ ਕਹਿ ਰਹੇ ਨੇ ਕਿ ਮੇਰਾ ਇਹਨਾਂ ਨੇ ਮੋਬਾਈਲ ਫੋਨ ਜਿਹੜਾ ਖੋਹ ਲਿਆ ਆ, ਮੇਰੀ ਐਕਟਿਵਾ ਜਿਹੜੀ ਉਹਦੀ ਚਾਬੀ ਵੀ ਕੱਢ ਲਈ ਹੈ ਤੇ ਮੇਰੇ ਅ, ਥੱਪੜ ਮਾਰਿਆ ਗਿਆ ਹੈ ਤੇ ਹੋਰ ਵੀ ਸੱਟਾਂ ਦੇ ਵੀ ਉਹਨਾਂ ਨੇ ਐਮਐਲਆਰ ਸਾਨੂੰ ਜਿਹੜੀ ਪੇਸ਼ ਕੀਤੀ ਹੈ। ਉਹ ਸਾਰੀਆਂ ਚੀਜ਼ਾਂ ਬਾਰੇ ਜਿਹੜੀ ਹੈ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।